ਬੀਤੇ ਦਿਨੀਂ ਦਸੂਹਾ ਦੇ ਪਿੰਡ ਸੱਗਰਾਂ ਵਿਖੇ ਹੋਏ ਸੜਕੀ ਹਾਦਸੇ ਦੌਰਾਨ ਜਾਨ ਗਵਾਉਣ ਵਾਲੇ ਅਤੇ ਜ਼ਖਮੀਆਂ ਲਈ ਪੰਜਾਬ ਸਰਕਾਰ ਵੱਲੋਂ ਐਲਾਨੀ ਗਈ ਸਹਾਇਤਾ ਰਾਸ਼ੀ Hajipur ਵਿਖੇ ਦਸੂਹਾ ਦੇ ਹਲਕਾ ਵਿਧਾਇਕ ਐਡਵੋਕੇਟ ਕਰਮਵੀਰ ਸਿੰਘ ਘੁੰਮਣ ਹੋਰਾਂ ਵੱਲੋਂ ਹਾਦਸੇ ਵਿੱਚ ਜ਼ਖਮੀ ਹੋਏ ਸਤਾਈ ਦੇ ਕਰੀਬ ਲੋਕਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਦੇ ਚੈੱਕ ਤਕਸੀਮ ਕੀਤੇ ਗਏ। ਜ਼ਿਕਰਯੋਗ ਹੈ ਕਿ ਲੰਘੇ ਦਿਨੀਂ ਤਲਵਾੜਾ ਤੋਂ ਦਸੂਹਾ ਜਾ ਰਹੀ ਸਵਾਰੀਆਂ ਨਾਲ ਭਰੀ ਬੱਸ ਅਤੇ ਕਾਰ ਦਰਮਿਆਨ ਪਿੰਡ ਸੱਗਰਾ ਨਜ਼ਦੀਕ ਦਰਦਨਾਕ ਹਾਦਸਾ ਵਾਪਰਿਆ ਸੀ, ਜਿਸ ਵਿੱਚ ਦਸ ਲੋਕਾਂ ਦੀ ਜਾਨ ਚਲੀ ਗਈ ਸੀ ਅਤੇ ਸਤਾਈ ਦੇ ਕਰੀਬ ਲੋਕ ਜ਼ਖਮੀ ਹੋਏ ਸਨ। ਹਲਕਾ ਵਿਧਾਇਕ ਕਰਮਵੀਰ ਸਿੰਘ ਘੁੰਮਣ ਹੋਰਾਂ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ ਅਤੇ ਜੇਰੇ ਇਲਾਜ ਜ਼ਖਮੀਆਂ ਦਾ ਹਾਲ ਚਾਲ ਜਾਣਨ ਉਪਰੰਤ ਮੁੱਖ ਮੰਤਰੀ ਪੰਜਾਬ ਨਾਲ ਗੱਲ ਕੀਤੀ ਗਈ, ਜਿਸ ਤੇ ਇਹ ਸਹਾਇਤਾ ਰਾਸ਼ੀ ਐਲਾਨੀ ਗਈ। ਸੋ ਅੱਜ ਵਿਧਾਇਕ ਵੱਲੋਂ ਇਹ ਰਾਸ਼ੀ ਹਾਦਸੇ ਦੇ ਜ਼ਖਮੀਆਂ ਨੂੰ ਭੇਂਟ ਕੀਤੀ ਗਈ। ਇਸ ਮੌਕੇ ਹਲਕਾ ਵਿਧਾਇਕ ਵੱਲੋਂ ਜ਼ਖਮੀਆਂ ਦਾ ਹਾਲ ਚਾਲ ਜਾਣ ਉਹਨਾਂ ਦੀ ਜਲਦ ਸਿਹਤਯਾਬੀ ਦੀ ਕਾਮਨਾ ਕੀਤੀ। ਸਹਾਇਤਾ ਰਾਸ਼ੀ ਪ੍ਰਾਪਤ ਕਰਨ ਵਾਲਿਆਂ ਵੱਲੋਂ ਵੀ ਹਲਕਾ ਵਿਧਾਇਕ ਅਤੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ। ਇਸ ਮੌਕੇ ਨਾਇਬ ਤਹਿਸੀਲਦਾਰ ਰਕੇਸ਼ ਕੁਮਾਰ, ਐਸਐਚਓ Hajipur ਹਰਪ੍ਰੇਮ ਸਿੰਘ ਅਤੇ ਹਲਕੇ ਦੀ ਆਪ ਟੀਮ ਹਾਜ਼ਰ ਰਹੀ। News Charda Punjab ਲਈ ਧਰਮਚੰਦ ਮੁਕੇਰੀਆਂ।
ਪਿਛਲੇ ਦਿਨੀ ਸਾਡੇ ਦਸੂਹਾ ਹਲਕੇ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਸੀਗੀ। ਅ, ਤਲਵਾੜਾ ਤੋਂ ਦਸੂਹਾ ਜਿਹੜੀ ਬੱਸ ਜਾ ਰਹੀ ਸੀ, ਉਹਦੇ ਵਿੱਚ ਕਈ ਲੋਕ ਜਿਹੜੇ ਸਵਾਰ ਸਨ, ਸੱਗਰਾ ਪਿੰਡ ਦੇ ਨਜ਼ਦੀਕ ਉਹਦਾ ਜਿਹੜਾ ਐਕਸੀਡੈਂਟ ਹੋ ਗਿਆ ਸੀਗਾ ਔਰ ਕਾਫੀ ਲੋਕਾਂ ਦੇ ਜਿੱਥੇ ਸੱਟਾਂ ਲੱਗੀਆਂ ਸਨ, ਉੱਥੇ ਕਈ ਲੋਕ ਜਿਹੜੇ ਉਹਨਾਂ ਦੀ ਡੈਥ ਵੀ ਹੋਈ ਸੀ। ਤਕਰੀਬਨ ਦਸ ਲੋਕ ਸੀਗੇ ਜਿਨ੍ਹਾਂ ਦੀ ਡੈਥ ਹੋਈ ਸੀ ਔਰ ਸਾਰਿਆਂ ਦਾ ਜਿਹੜਾ ਇਲਾਜ ਆ ਉਹ ਸਿਵਲ ਹਸਪਤਾਲ ਦਸੂਹਾ ਦੇ ਵਿੱਚ ਵੀ ਕਰਵਾਇਆ ਗਿਆ। ਕਈ ਲੋਕ ਜਿਹੜੇ ਜ਼ਿਆਦਾ ਇੰਜਰਡ ਸੀਗੇ, ਉਹਨਾਂ ਨੂੰ ਪ੍ਰਾਈਵੇਟ ਹਸਪਤਾਲ ਦੇ ਵਿੱਚ ਵੀ ਭੇਜਿਆ ਗਿਆ ਸੀਗਾ। ਔਰ ਅਸੀਂ ਉਸ ਦਿਨ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਜਿਹੜੇ ਲੋਕ ਇੰਜਰਡ ਨੇ, ਉਹਨਾਂ ਦੀ ਜਿਹੜੀ ਹੈ ਸਰਕਾਰ ਵੱਲੋਂ ਮਦਦ ਕੀਤੀ ਜਾਣੀ ਚਾਹੀਦੀ ਹੈ। ਔਰ ਮੁੱਖ ਮੰਤਰੀ ਸਾਹਿਬ ਨੇ ਸਾਡੀ ਬੇਨਤੀ ਨੂੰ ਮੰਨਦੇ ਹੋਏ ਉਸ ਦਿਨ ਹੀ ਅਨਾਉਂਸ ਕਰਤਾ ਸੀਗਾ ਕਿ ਜਿਹੜੇ ਜ਼ਖਮੀ ਪਰਿਵਾਰ ਨੇ, ਜ਼ਖਮੀ ਜੀ ਨੇ, ਉਹਨਾਂ ਦੇ ਵਾਸਤੇ ਪੰਜਾਹ ਹਜ਼ਾਰ ਦੀ ਜਿਹੜੀ ਮਦਦ ਹੈ ਹਰ ਜੀ ਨੂੰ ਜਿਹੜੀ ਦਿੱਤੀ ਜਾਊਗੀ ਔਰ ਦੋ ਲੱਖ ਰੁਪਈਆ ਜਿਨ੍ਹਾਂ ਦੀ ਡੈਥ ਹੋਈ ਹੈ ਉਹਨਾਂ ਦੇ ਪਰਿਵਾਰਾਂ ਨੂੰ ਜਿਹੜੀ ਦਿੱਤੀ ਜਾਊਗੀ। ਔਰ ਅੱਜ ਤਕਰੀਬਨ ਸਤਾਈ ਜਿਹੜੇ ਇੰਜਰਡ ਨੇ ਉਹਦੇ ਬੱਸ ਦੇ ਵਿੱਚ ਸੀਗੇ, ਉਹਨਾਂ ਦੇ ਵਿੱਚੋਂ ਕਈ ਲੋਕ ਜਿਹੜੇ ਅੱਜ ਆ ਕੇ ਪੰਜਾਹ ਹਜ਼ਾਰ ਦਾ ਜਿਹੜਾ ਆਪਣਾ ਚੈੱਕ ਆ ਉਹ ਲੈ ਕੇ ਗਏ ਨੇ, ਜਿੱਥੇ ਮੈਂ ਇਹਨਾਂ ਪਰਿਵਾਰਾਂ ਦੀ ਤੰਦਰੁਸਤੀ ਵਾਸਤੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਇਹ ਪਰਿਵਾਰ ਜਿਹੜੇ ਜਲਦੀ ਤੰਦਰੁਸਤ ਹੋਣ, ਆਪਣੇ ਪਰਿਵਾਰ ਦੇ ਵਿੱਚ ਜਲਦੀ ਸਿਹਤਯਾਬ ਹੋ ਕੇ ਪਰਿਵਾਰਾਂ ਦੇ ਵਿੱਚ ਜਾਣ। ਉੱਥੇ ਇਹ ਮੁੱਖ ਮੰਤਰੀ ਸਾਹਿਬ ਦਾ ਇਹਨਾਂ ਵੱਲੋਂ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਦੀ ਜਿਹੜੀ ਮਾਲੀ ਮਦਦ ਹੈ ਉਹ ਕੀਤੀ। ਅਹ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਜੀ ਆਪਣੇ, ਇਹਨਾਂ ਨੂੰ ਪਤਾ ਹੈ ਕਿ ਜਿਹੜੇ ਬੱਸ ਦੇ ਵਿੱਚ ਆ ਉਹ 'ਚ ਕੋਈ ਤਗੜਾ ਬੰਦਾ ਨਹੀਂ ਜਾਂਦਾ, ਉਹਦੇ 'ਚ ਆਮ ਲੋਕ ਜਿਹੜੇ ਬੱਸਾਂ ਦੇ ਵਿੱਚ ਸਫ਼ਰ ਕਰਦੇ ਆ ਔਰ ਕਿ ਜਦੋਂ ਇਹੋ ਜਿਹੀ ਦੁਰਘਟਨਾ ਵਾਪਰਦੀ ਆ ਤੇ ਲੋਕਾਂ ਦੀ ਜੇਬ ਦੇ ਵਿੱਚ ਕਈ ਵਾਰ ਪੈਸੇ ਨਹੀਂ ਹੁੰਦੇ ਕਿ ਆਪਾਂ ਪੈਸੇ ਖਰਚ ਲਈਏ ਤਾਂ ਇਲਾਜ ਕਰਵਾ ਲਈਏ। ਸੋ ਮੁੱਖ ਮੰਤਰੀ ਸਾਹਿਬ ਆਮ ਲੋਕਾਂ ਦਾ ਜਿਹੜਾ ਦਰਦ ਹੈ ਉਹ ਸਮਝਦੇ ਆ। ਉਸ ਦਰਦ ਨੂੰ ਸਮਝਦੇ ਹੋਏ ਉਹਨਾਂ ਨੇ ਜਿਹੜੀ ਇਹ ਮਦਦ ਆ ਉਹ ਕੀਤੀ ਹੈ ਔਰ ਮੈਂ ਉਹਨਾਂ ਦਾ ਆਪਣੇ ਵੱਲੋਂ ਬਹੁਤ ਧੰਨਵਾਦ ਕਰਦਾ। ਸਾਡੇ ਨਾਲ ਸਾਡੇ ਨਾਇਬ ਤਹਿਸੀਲਦਾਰ ਸਾਹਿਬ ਰਕੇਸ਼ ਜੀ ਔਰ ਸਾਡੀ ਆਮ ਆਦਮੀ ਪਾਰਟੀ ਦੀ ਅਹ, ਸਾਡੀ ਦਸੂਹਾ ਬਲਾਕ ਦੀ ਜਿਹੜੇ ਬਾਰਾਂ ਪਿੰਡਾਂ ਦੀ ਟੀਮ ਆ, ਉਹ ਸਾਰੀ ਟੀਮ ਇੱਥੇ ਹਾਜ਼ਰ ਹੈ। ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ।
ਮੇਰਾ ਨਾਮ ਰਤੀਸ਼ ਸ਼ਰਮਾ, ਪਿੰਡ ਸਵਾਰ। ਸਰ, ਮਦਦ ਇਦਾਂ ਕੀਤੀ, ਇਲਾਜ ਫ੍ਰੀ ਹੋਇਆ ਔਰ ਅੱਜ ਪੰਜਾਬ ਸਰਕਾਰ ਨੇ ਪੰਜਾਹ ਹਜ਼ਾਰ ਰੁਪਏ ਦਾ ਚੈੱਕ ਮਾਲੀ ਮਦਦ ਕੀਤੀ ਹੈ, ਜਿਹੜਾ ਕਿ ਬਹੁਤ ਬਹੁਤ ਧੰਨਵਾਦ ਹੈ ਆਮ ਆਦਮੀ ਪਾਰਟੀ ਦਾ, ਐ- ਸਾਡੇ ਐਮਐਲਏ ਸਾਹਿਬ ਦਾ, ਸਾਡੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਤੇ ਪੰਜਾਬ ਸਰਕਾਰ ਦਾ। ਮੈਂ ਤਹਿ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਇਹਨਾਂ ਨੇ ਜਿਹੜੀ ਮਦਦ ਕੀਤੀ ਹੈ, ਉਹਦੇ ਨਾਲ ਥੋ- ਸਾਡਾ ਥੋੜਾ ਠੀਕ ਹੋ ਜਾਏਗਾ, ਇਲਾਜ 'ਚ ਵੀ ਮਦਦ ਮਿਲੇਗੀ। ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਮੇਰੇ ਵੱਲੋਂ ਤਾਂ ਹੈ ਹੀ ਹੈ, ਮੇਰੇ ਪਰਿਵਾਰ ਵੱਲੋਂ, ਜਿਹੜੇ ਪਰਿਵਾਰ ਇਸ ਹਾਦਸੇ 'ਚ ਜ਼ਖਮੀ ਹੋਏ ਹੈ, ਉਹਨਾਂ ਵੱਲੋਂ ਵੀ ਬਹੁਤ ਬਹੁਤ ਧੰਨਵਾਦ।